ਲੋਕ ਸਭਾ ਦੀਆਂ Punjab 'ਚ 13 ਸੀਟਾਂ ਨੇ ਤੇ ਸਿਆਸੀ ਪਾਰਟੀਆਂ ਵੱਲੋਂ ਹਾਲੇ ਕੁਝ ਸੀਟਾਂ ਤੇ ਉਮੀਦਵਾਰਾਂ ਨੂੰ ਲੈ ਕੇ ਪੇਚ ਫਸਿਆ ਹੋਇਆ ਹੈ। ਹਾਲਾਂਕਿ Punjab ਦੀ ਹੌਟ ਸੀਟ Amritsar ਨੂੰ ਲੈ ਕੇ ਕਈ ਗੱਲਾਂ ਸਾਹਮਣੇ ਆ ਰਹੀਆਂ ਨੇ। ਇੱਥੇ ਦੱਸ ਦਈਏ ਕਿ ਭਾਜਪਾ ਵੱਲੋਂ ਹਾਲੇ ਤੱਕ ਇਸ ਸੀਟ ਤੇ ਕੋਈ ਵੀ ਉਮੀਦਵਾਰ ਨਹੀਂ ਐਲਾਨਿਆ ਗਿਆ ਤੇ ਇਸ ਵਿਚਾਲੇ ਭਾਜਪਾ ਦੇ ਕੌਮੀ ਪ੍ਰਧਾਨ Amit shah ਦੇ ਨਾਲ Sunny Deol ਦੀ ਤਸਵੀਰ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਨਾਲ ਇਹਨਾਂ ਅਟਕਲਾਂ ਨੂੰ ਬਲ ਮਿਲਿਆ ਹੈ ਕਿ ਦਿਓਲ ਨੂੰ Amritsar ਤੋਂ ਭਾਜਪਾ ਉਮੀਦਵਾਰ ਬਣਾ ਸਕਦੀ ਹੈ। ਦੋਹਾਂ ਦੀ ਇਹ ਮੁਲਾਕਾਤ ਪੁਣੇ ਵਿੱਚ ਹੋਈ ਹੈ। Sunny Deol ਵੱਲੋਂ Amritsar ਤੋਂ ਚੋਣ ਲੜਨ ਦੀ ਇਹ ਚਰਚਾ ਕਈ ਦਿਨਾਂ ਤੋਂ ਚੱਲ ਰਹੀ ਹੈ, ਪਰ ਪਾਰਟੀ ਵੱਲੋਂ ਇਸ ਸੰਬੰਧੀ ਕੋਈ ਸੰਕੇਤ ਨਹੀਂ ਦਿੱਤਾ ਗਿਆ। Punjab ਦੇ ਸੀਨੀਅਰ ਭਾਜਪਾ ਆਗੂ ਵੀ ਇਸ ਸੰਬੰਧੀ ਕੁਝ ਕਹਿਣ ਦੀ ਸਥਿਤੀ 'ਚ ਨਹੀਂ ਹੈ। ਭਾਜਪਾ ਵੱਲੋਂ ਉਮੀਦਵਾਰ ਦਾ ਐਲਾਨ ਨਾ ਕੀਤੇ ਜਾਣ ਤੇ ਭਾਜਪਾ ਵਰਕਰ ਹੀ ਨਹੀਂ, ਸਗੋਂ ਵਿਰੋਧੀਆਂ ਦੇ ਵਿੱਚ ਵੀ ਬੇਕਰਾਰੀ ਵਧੀ ਹੋਈ ਹੈ। ਹਾਲਾਂਕਿ Sunny Deol ਦੀ ਇਸ ਸੀਟ ਤੇ ਉਮੀਦਵਾਰੀ ਦੀ ਕਿਸੇ ਭਾਜਪਾ ਨੇਤਾ ਨੇ ਪੁਸ਼ਟੀ ਤਾਂ ਨਹੀਂ ਕੀਤੀ, ਪਰ Amritsar ਦੀ ਜਨਤਾ 'ਚ ਜਗ੍ਹਾ-ਜਗ੍ਹਾ Sunny Deol ਦੀਆਂ ਚਰਚਾਵਾਂ ਨੇ। ਕੋਈ ਇਹ ਕਹਿ ਰਿਹਾ ਹੈ ਕਿ Sunny Deol ਸਿੱਖ ਨੇ ਤੇ ਪੰਜਾਬੀਆਂ ਦੀਆਂ ਵੋਟਾਂ ਇਕੱਠੀਆਂ ਕਰ ਸਕਦੇ ਨੇ। ਸਨੀ ਦੇ ਆਉਣ ਦੇ ਨਾਲ ਧਰਮਿੰਦਰ, ਹੇਮਾ ਮਾਲਿਨੀ ਅਤੇ ਸ਼ਿਲਪਾ ਸ਼ੈਟੀ ਜਿਹੇ ਮੰਨੇ ਪਰਮੰਨੇ ਫਿਲਮ ਸਟਾਰ ਵੀ Amritsar ਦੇ ਵਿੱਚ ਪ੍ਰਚਾਰ ਦੇ ਲਈ ਪਹੁੰਚਣਗੇ ਅਤੇ ਇਹ ਚਰਚਾਵਾਂ ਦਾ ਬਾਜ਼ਾਰ ਹਾਲੇ ਗਰਮ ਹੈ। ਸਿਆਸੀ ਗਲਿਆਰਿਆਂ ਦੇ ਵਿੱਚ ਇਹ ਵੀ ਚਰਚਾ ਚੱਲ ਰਹੀ ਹੈ ਕਿ ਭਾਜਪਾ ਆਪਣੇ ਉਮੀਦਵਾਰ ਦਾ ਐਲਾਨ ਸ਼ਾਇਦ ਔਜਲਾ ਦੇ ਵੱਲੋਂ ਨਾਮਜ਼ਦਗੀ ਤੋਂ ਬਾਅਦ ਕਰੇਗੀ, ਤਾਂ ਕਿ COngress ਕੋਲ ਉਮੀਦਵਾਰ ਬਦਲਣ ਦਾ ਕੋਈ ਬਦਲ ਨਾ ਰਹੇ। ਇਸ ਚਰਚਾ ਪਿੱਛੇ ਤਰਕ 2014 ਦੀਆਂ ਚੋਣਾਂ ਦਾ ਦਿੱਤਾ ਜਾ ਰਿਹਾ ਹੈ, ਜਦੋਂ ਅਰੁਣ ਜੇਤਲੀ ਦੇ ਪਹਿਲਾਂ ਐਲਾਨ ਤੋਂ ਬਾਅਦ ਉਹਨਾਂ ਸਾਹਮਣੇ COngress ਨੇ Captain Amarinder Singh ਨੂੰ ਉਤਾਰ ਦਿੱਤਾ ਸੀ। ਇਸ ਵਾਰ ਭਾਜਪਾ ਫੂਕ ਫੂਕ ਕੇ ਕਦਮ ਰੱਖ ਰਹੀ ਹੈ। Bureau report, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।